ਸਪਾਉਂਸ ਹਲਾ ਦੇ ਪਹਿਲੀ ਵਾਰ ਇਹ ਐਕਟਰ ਦੇਖਿਆ ਆ ਜਿਹੜਾ ਕਾਕਾ ਖੜਾ ਹੈ ਮੈਂ ਸਿਰ ਝੁਕਦਾ ਅਰੇ ਸਰ ਨਹੀਂ ਨਹੀਂ ਮੈਂ ਸਿਰ ਝੁਕਾਉਣਾ ਸਮਾਨਤਰੀ ਨੂੰ ਪੀਂਦਿਆ ਵਿਚ ਆਨੈਸਟ ਦੂਜੇ ਦੀ ਖੁਸ਼ੀ ਤੇ ਤਰੱਕੀ ਤੇ ਆਪਣੀ ਖੁਸ਼ੀ ਮਾਵਾਗੇ ਨਾ ਤੁਸੀਂ ਆਪ ਦੇ ਤੋਂ ਤੁਹਾਡੇ ਮੇਰੇ ਤੋਂ ਵਾਹ ਵਾਹ ਕਾ ਬਾਲੇ ਬੰਦੇ ਵਾਲੇ ਭਾਜੀ ਵਾਹ ਕਰੋ ਜੀ ਸਾਰਿਆਂ ਨੂੰ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ 60 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਐਕਟਰ ਦੇਖਿਆ ਤੇ ਆ ਜਿਹੜਾ ਕਾਕਾ ਖੜਾ ਹੈ ਮੈਂ ਸਿਰ ਝੁਕਦਾ ਸਰ ਨਹੀਂ ਨਹੀਂ ਮੈਂ ਸਿਰ ਝੁਕਾਉਣਾ ਕਲਾਕਾਰੀ ਜੋ ਕੀਤੀ ਹੈ ਇਟਸ ਓਨੈਸਟ ਮੈਂ ਇਹ ਜੀ ਬਿਊਟੀਫੁਲ ਫਿਲਮ ਹੈ ਜੀ ਵਧੀਆ ਪਿਕਚਰ ਆਪਣੇ 60 ਸਾਲਾਂ ਦੇ ਵਿੱਚ ਕਮਾਲ ਕੀਤੀ ਗਈ ਹੈ ਬੰਦਰ ਇਹ ਸ਼ਬਦ ਨਹੀਂ ਵਰਤੀ ਬਿਲਕੁਲ ਖਾਸ ਹੈ ਪਰ ਨਾ ਸਾਰੇ ਲੋਕ ਤਰਕੀ ਬਖਸ਼ੇ ਲੰਬੀ ਉਮਰਾਂ ਬਖਸ਼ੇ ਮਹਾਰਾਜ ਜੀ ਭਾਈ ਕਮਾਲ ਕੀਤੀ ਕੋਈ ਮੰਨਤ ਸ਼ਰਤ ਕੋਈ ਨਹੀਂ ਹਜੇ ਇਹ ਮਹਾਰਾਜ ਜੀ ਤੁਹਾਡਾ ਸਾਰਿਆਂ ਦਾ ਪ੍ਰਤਿਆਪ ਹੈ ਤੁਹਾਡੇ ਚੈਨਲ ਵਾਲਿਆਂ ਦਾ ਪ੍ਰੈਸ ਵਾਲਿਆਂ ਦਾ ਇਹ ਪੰਜਾਬੀ ਸਿੰਧ ਨੂੰ ਐਡਾ ਵੱਡਾ ਬਣਾਤਾ ਤੇ ਅੱਜ ਇਹੋ ਜਿਹੇ ਕਲਾਕਾਰ ਜੁੜੇ ਨੇ ਰਾਬੇ ਨੂੰ ਤਰੱਕੀਆਂ ਬਖਸ਼ੇ ਦੂਜੇ ਦੀ ਖੁਸ਼ੀ ਚ ਦੂਜੇ ਦੇ ਅਤਰੱਕੀ ਚ ਯਾ ਪਰ ਖੁਸ਼ੀ ਮਨਾਵਾਂਗੇ ਨਾ ਕਿ ਤੁਸੀਂ ਆਪ ਦੇਖੋ ਤੁਹਾਡੇ ਆਪਣੇ ਕਰਤਾਰ ਬਣੇ ਵਾਹ ਵਾਹ ਕੀ ਬਾਤ ਹੈ ਅਰੇ ਬੱਲੇ ਬੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਕੋ ਅਪਰਿੰਟ ਹੋਤਾ ਪੀੜਾ ਯਾਦ ਕਰਾਵਾ ਤੇ ਨਹੀਂ ਤੂੰ ਜਮੜਦੇ ਨਹੀਂ ਆਹ ਤੇ ਮੈਂ ਗੱਲ ਕਰ ਰਿਹਾ ਸੀ ਇੱਕੋ ਫਿਲਮ ਸੀ ਬਦਲਾ ਜੱਤੀ ਦਾ ਜਿਹਦੇ ਵਿੱਚ ਜੰਗ ਸਿੰਘ ਨੇ ਰੋਲ ਕੀਤਾ ਸੀ ਅੱਜ ਉਸ ਤੋਂ ਬਾਅਦ ਕੈਰੈਕਟਰ ਦੇਖਿਆ ਜਿਹਨੇ ਜੰਗ ਸਿੰਘ ਤੋਂ ਵੀ ਉੱਤੇ ਰੋਲ ਕੀਤਾ ਹਾਂ ਐਸਾ ਵੱਡਾ ਐਕਟਰ ਦੇਖਿਆ ਜਿਹੜਾ ਮੈਂ ਕੱਲ੍ਹ ਵੀ ਪੰਜਾਬ ਦੀ ਧਰਤੀ ਨੂੰ ਫਰਾਂ ਇਹ ਪੰਜਾਬ ਦੀ ਧਰਤੀ ਦੇ ਵਿੱਚ ਇਹੋ ਜਿਹੇ ਕਲਾਕਾਰ ਇਹੋ ਜਿਹੀ ਸਾਡੀਆਂ ਧੀਆਂ ਪੜਾ ਕੰਮ ਕਰ ਰਹੀਆਂ ਨੇ ਮੇਰੇ ਕੋਲ ਸ਼ਬਦ ਹੀ ਨਹੀਂ ਭਾਈ ਤੁਹਾਡੇ ਅਲਫਾਜ਼ ਦੇ ਵੀ ਇਸ ਤੋਂ ਵੱਡੀ ਫਿਲਮ ਨਹੀਂ ਬਣ ਸਕਦਾ ਤੁਨ ਨੂੰ ਇਹ ਨਹੀਂ ਬੋਲੀ ਦੇਖੋ ਤੁਸੀਂ ਕਿੰਨੀ ਏਠ ਪੰਜਾਬੀ ਬੋਲੀ ਹੈ ਹਰੇਕ ਬੱਚੇ ਦੀ ਹੈ ਜੀ ਪੇਕਿੰਗ ਦੇਖੋ ਐਕਟਿੰਗ ਦੇਖੋ ਚਾਲ ਟਾਲ ਦੇਖਣ ਦਾ ਢੰਗ ਦੇਖੋ ਇਹੋ ਜਿਹੇ ਅਕਾ ਘੁੰਮ ਗਏ ਸਕਰੀਨ ਤੇ ਸਕਰੀਨ ਹੀ ਸਰਵਾਜਾ ਮੇਰੇ ਕੋਲ ਹੋਰ ਕੋਈ ਸ਼ਬਦ ਹੈ ਧੰਨਵਾਦ ਬਹੁਤ ਬਹੁਤ ਹਾਂ ਕਿ ਸੱਤ ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਜਿਹੇ ਐਕਟਰ ਦੇਖਿਆ ਆ ਜਿਹੜਾ ਕਾਕਾ ਖੜਾ ਹੈ ਮੈਂ ਸਿਰ ਚੁੱਕਦਾ ਅਰੇ ਸਰ ਨਹੀਂ ਨਹੀਂ بس ਸਿਰ ਚੁੱਕੋ ਸਮਾਂਤਰੀ ਨੂੰ ਪੀਂਦਿਆ ਇਸ ਓਨੈਸਟ ਜੁੱਟ ਦੀ ਖੁਸ਼ੀ ਚ ਅਤਰਕੀ ਚ ਤੇ ਆਪਾਂ ਖੁਸ਼ੀ ਮਨਾਵਾਂਗੇ ਨਾ ਤੁਸੀਂ ਆਪ ਦੇ ਕੋਲ ਕੋਲ ਐਕਟਰ ਨੂੰ ਬਾਹਰ ਵਾਹ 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 ਕਿਆ ਬਾਤ ਹੈ ਬੰਦੇ ਬੰਦੇ ਵਾਲਾ ਦਾ ਜੀ ਵਾਈ ਗਰੂ ਜੀ ਸਾਰਿਆਂ ਨੂੰ ਰਾਇਗੁਰੂ ਜੀ ਦਾ ਹਾਲ ਸਦਾ ਰਾਇਗੁਰੂ ਜੀ ਦੀ ਫਤਿਹ 60 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਐਕਟਰ ਦੇਖਿਆ ਤੇ ਆ ਜਿਹੜਾ ਕਾਕਾ ਖੜਾ ਹੈ ਮੈਂ ਸਿਰ ਝੁਕਦਾ ਸਰ ਨਹੀਂ ਨਹੀਂ ਮੈਂ ਸਿਰ ਝੁਕਾਉਣਾ ਹੈ ਸਲਾਹਕਾਰੀ ਜੋ ਕੀਤੀ ਹੈ ਇਟਸ ਓਨੈਸਟ ਮੈਂ ਹੁਜੀ ਬਿਊਟੀਫੁਲ ਫਿਲਮ ਹੈ ਜੀ ਵਧੀਆ ਪਿਕਚਰ ਆਪਣੇ 60 ਸਾਲਾਂ ਦੇ ਵਿੱਚ ਕਮਾਲ ਕੀਤੀ ਪਈ ਹੈ ਬੰਦਰ ਕੀ ਸ਼ਬਦ ਨਹੀਂ ਸੱਜੇ ਬਿਲਕੁਲ ਖਾਸ ਹੈ ਪਰ ਨਾ ਸਾਰੇ ਨੂੰ ਲੱਗ ਤਰਕੀ ਬਖਸ਼ ਦੰਬੀ ਉਮਰਾ ਬਖਸ਼ੇ ਮਹਾਰਾਜ ਜੀ ਬਾਈ ਬਾਈ ਕਮਾਲ ਇੱਕ ਵੀ ਮੰਨ ਸ਼ਬਦ ਕੋਈ ਨਹੀਂ ਹਜੇ ਇਹ ਮਹਾਰਾਜ ਜੀ ਤੁਹਾਡਾ ਸਾਰਿਆਂ ਦਾ ਪ੍ਰਤਾਪ ਹੈ ਤੁਹਾਡੇ ਚੈਨਲ ਵਾਲਿਆਂ ਦਾ ਪ੍ਰੈਸ ਵਾਲੇ ਜੀ ਪੰਜਾਬੀ ਸਿੰਧ ਨੂੰ ਐਡਾ ਵੱਡਾ ਬਣਾਤਾ ਤੇ ਅੱਜ ਇਹੋ ਜਿਹੇ ਕਲਾਕਾਰ ਜਿਲੇ ਨੇ ਰਾਬੇ ਨੂੰ ਤਰੱਕੀਆਂ ਬਖਸ਼ੇ ਦੂਜੇ ਦੀ ਖੁਸ਼ੀ ਚ ਦੂਜੇ ਦੀ ਤਰੱਕੀ ਚ ਤੇ ਆਪਾਂ ਖੁਸ਼ੀ ਮਨਾਵਾਂਗੇ ਨਾ ਕਿ ਤੁਸੀਂ ਆਪ ਦੇਖੋ ਤੁਹਾਡੇ ਆਪਣੇ ਕਰਤਾਰ ਬਣੇ ਹੋ ਵਾਹ ਕੀ ਬਾਤ ਬੜੀ ਬੱਲੇ ਬੰਦੇ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਕੋ ਅਪਰਿੰਟ ਹੋਤਾ ਪੀੜਾ ਯਾਦ ਕਰਾਵਾ ਤੇ ਨਹੀਂ ਤੂੰ ਜਮੜਦੇ ਨਹੀਂ ਆਹ ਤੇ ਮੈਂ ਗੱਲ ਕਰ ਰਿਹਾ ਸੀ ਇੱਕੋ ਫਿਲਮ ਸੀ ਬਦਲਾ ਜੱਤੀ ਦਾ ਜਿਹਦੇ ਵਿੱਚ ਜੰਗ ਸਿੰਘ ਨੇ ਰੋਲ ਕੀਤਾ ਸੀ ਅੱਜ ਉਸ ਤੋਂ ਬਾਅਦ ਕੈਰੈਕਟਰ ਦੇਖਿਆ ਜਿਹਨੇ ਜੰਗ ਸਿੰਘ ਤੋਂ ਵੀ ਉੱਤੇ ਰੋਲ ਕੀਤਾ ਹਾਂ ਐਸਾ ਵੱਡਾ ਐਕਟਰ ਦੇਖਿਆ ਜਿਹੜਾ ਮੈਂ ਕੱਲ੍ਹ ਵੀ ਪੰਜਾਬ ਦੀ ਧਰਤੀ ਨੂੰ ਫਰਾਂ ਇਹ ਪੰਜਾਬ ਦੀ ਧਰਤੀ ਦੇ ਵਿੱਚ ਇਹੋ ਜਿਹੇ ਕਲਾਕਾਰ ਇਹੋ ਜਿਹੇ ਸਾਡੀਆਂ ਧੀਆਂ ਪੜਾ ਕੰਮ ਕਰ ਰਹੀਆਂ ਨੇ ਮੇਰੇ ਕੋਲ ਸ਼ਬਦ ਨਹੀਂ ਪਾਈ ਜੀ ਤੁਹਾਡੇ ਅਲਫਾਜ਼ ਦੇ ਵੀ ਇਸ ਤੋਂ ਵੱਡੀ ਫਿਲਮ ਨਹੀਂ ਬਣ ਸਕਦੀ ਫਿਲਮਾਂ ਇਹ ਨਹੀਂ ਬੋਲੀ ਦੇਖੋ ਤੁਸੀਂ ਕਿੰਨੀ ਠੇਢ ਪੰਜਾਬੀ ਬੋਲੀ ਹੈ ਹਰੇਕ ਬੱਚੇ ਦੀ ਹੈ ਜੀ ਟੇਕਿੰਗ ਦੇਖੋ ਐਕਟਿੰਗ ਦੇਖੋ ਚਾਲ ਟਾਲ ਦੇਖੋ ਦੇਖਣ ਦਾ ਢੰਗ ਦੇਖੋ ਇਹੋ ਜਿਹੇ ਅੱਖਾਂ ਘੁੰਮੀਆਂ ਸਕਰੀਨ ਤੇ ਸਕਰੀਨ ਹੀ ਸਰਵਾਜਾ ਮੇਰੇ ਕੋਲ ਹੋਰ ਕੋਈ ਸ਼ਬਦ ਹੈ ਧੰਨਵਾਦ ਬਹੁਤ ਬਹੁਤ ਧੰਨਵਾਦ